ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਤੋਂ ਕੋਈ ਦੋਸਤੋ 16-17 ਕਿਲੋਮੀਟਰ ਦੀ ਦੂਰੀ ਆ ਪਿੰਡ ਕਮਾਲਪੁਰ ਦੀ। ਸ਼ਬਾਜਪੁਰ ਅੱਡਾ ਦੋਸਤੋ, ਸ਼ਬਾਜਪੁਰ ਅੱਡੇ ਤੋਂ ਦੋਸਤੋ ਬਿਲਕੁਲ ਨਾਲ ਪਿੰਡ ਗਲਾਲੀਪੁਰ ਆ ਤੇ ਇੱਕ ਪਾਸੇ ਭਗਵਾਨਪੁਰ ਪਿੰਡ ਵੀ ਆ, ਵਾਂ ਪਿੰਡ ਬਿਲਕੁਲ ਨਜ਼ਦੀਕ ਆ। ਤੇ ਵੀਰ ਅਜ਼ਾਦ ਕੋਲੇ ਆਇਆ ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ, ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ। ਪਸ਼ੂ ਵਪਾਰ ਦਾ ਕੰਮ ਆ, ਸੇਲ ਪਰਚੇਜ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਤਿੰਨੇ ਪਸ਼ੂ ਆ, ਤਿੰਨੇ ਗੱਭਣ ਆ। ਇੱਕ ਝੋਟੀ ਦਿਖਾਵਾਂਗੇ, ਚੈੱਕ ਪਾਸ ਹੋ ਗਈ ਆ ਤੇ ਪਹਿਲਾ ਸੂਆ ਇਹ ਝੋਟੀ ਅੱਗੇ ਸੂਗੀ। ਤੇ ਡਿਟੇਲ ਆਪਾਂ ਵੀਰ ਅਜ਼ਾਦ ਤੋਂ ਲੈ ਲੈਣੀ। ਅੱਜ 7 ਫਰਵਰੀ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਕੋਈ ਦੁਪਹਿਰ ਦਾ 2 ਵਜੇ ਦਾ। ਵੈਸੇ ਆਲਮੋਸਟ ਪਸ਼ੂ ਤਿੰਨੇ ਗੱਭਣ ਆ। ਸਭ ਤੋਂ ਪਹਿਲਾਂ ਅਜ਼ਾਦ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਵਧੀਆ ਅਜ਼ਾਦ, ਹੋਰ ਕਾਇਮ?
ਬਸ ਵਧੀਆ ਵੀਰ ਜੀ, ਤੁਸੀਂ ਦੱਸੋ?
ਠੀਕ ਹੈ ਭਰਾ, ਵਧੀਆ।
ਵਧੀਆ ਵਧੀਆ ਵੀਰ ਜੀ।
ਅੱਛਾ ਅਜ਼ਾਦ, ਪਸ਼ੂ ਆਉਂਦੇ ਰਹਿੰਦੇ ਫਿਰ?
ਪਸ਼ੂ ਆਉਂਦੇ ਨੇ, ਤੁਹਾਨੂੰ ਫੋਨ ਲਾਈਦਾ ਪਰ ਤੁਸੀਂ ਦਰਸ਼ਨ ਨਹੀਂ ਦਿੰਦੇ।
ਅੱਛਾ ਜੀ, ਅੱਗਾ ਪਿੱਛਾ ਹੋ ਜਾਂਦਾ ਫਿਰ, ਹੈਂ।
ਹਾਂਜੀ ਹਾਂਜੀ, ਵੇਖ ਜਾਂਦੇ।
ਤੇ ਵਿਕ ਜਾਂਦੇ ਆ ਚਲੋ ਪਸ਼ੂ ਨਾ, ਲੋਕਲ ਅੱਡੇ ਤੋਂ ਪਸ਼ੂ ਵੀ ਭੈਣ ਭਰਾ ਕਾਫੀ ਜੁੜਿਆ।
ਹਾਂਜੀ ਹਾਂਜੀ, ਲੋਕਲ। ਹਾਂਜੀ ਹਾਂਜੀ,
ਚਲੋ ਕੋਈ ਗੱਲ ਨਹੀਂ। ਤੇ ਫਿਲਹਾਲ ਅੱਜ ਆਪਣੇ ਕੋਲ ਤਿੰਨ ਆ, ਦੋ ਵਹਿੜਾਂ, ਇੱਕ ਝੋਟੀ।
ਤੇ ਇੱਕ ਝੋਟੀ ਆ ਜੀ।
ਠੀਕ ਹੈ ਜੀ, ਝੋਟੀ ਵੀ ਹੋਮ ਬਰੀਡ ਘਰ ਦੀ ਆ?
ਹਾਂਜੀ, ਹਾਂ, ਝੋਟੀ ਆਪਣੇ ਘਰ ਦੀ ਆ।
ਠੀਕ ਹੈ ਜੀ।
ਹਾਂਜੀ,
ਤੇ ਪਹਿਲਾਂ ਵੀ ਇੱਕ ਦੋ ਝੋਟੀਆਂ ਆਪਾਂ ਇਸ ਤਰ੍ਹਾਂ।
ਹਾਂ, ਝੋਟੀਆਂ ਬਸ ਤੁਹਾਨੂੰ ਦੱਸਿਆ ਨਾ, ਮੰਨ ਲਓ ਆਈ ਵੀਡੀਓ ਆਪਣਾ 5-6 ਝੋਟੀਆਂ ਘਰ ਦੀਆਂ ਹੈਗੀਆਂ, ਹੁਣ ਇੱਕ ਰਹਿ ਗਈ ਆ ਪਰ ਉਹ ਨਹੀਂ ਅਜੇ ਵੇਚਣੀ ਹੁਣ।
ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਜਦੋਂ ਦੋਸਤੋ ਝੋਟੀ ਤੱਕ ਆਪਾਂ ਜਾਵਾਂਗੇ ਇਹਦੀ ਪੂਰੀ ਡਿਟੇਲ ਲੈ ਲਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਜਿਹੜੀਆਂ ਦੋ ਵਹਿੜਾਂ ਦਿਖਾ ਦਿੰਨੇ ਆ। ਤੇ ਅਜ਼ਾਦ ਭਾਈ, ਜਿਹੜੀ ਪਹਿਲੇ ਨੰਬਰ ਤੇ ਇਹ ਡੱਬੀ ਵਹਿੜ ਤੇ।
ਹਾਂਜੀ, ਇਹ ਵੀਰ ਜੀ ਦੂਜੇ ਸੂਏ ਸੂਣਾ ਜੇ, ਪਿਓਰ HF breed ਦੀ ਆ।
ਅੱਛਾ ਜੀ,
ਤੇ ਪਹਿਲੇ ਸੂਏ ਮੰਨ ਲਓ ਇਹਨੇ ਦੁੱਧ 15 ਤੋਂ 16 ਲੀਟਰ ਭਲਿਆ, ਬਾਕੀ ਠੰਡੀ ਠੰਡੀ ਬਹੁਤ ਜ਼ਿਆਦੀ ਦੇਖੋ। ਹਾਂਜੀ, ਤੇ ਬਾਕੀ ਜਾਤ ਨਸਲ ਬਹੁਤ ਜ਼ਿਆਦੀ ਵੱਛੀ ਨੂੰ।
ਲਓ ਜੀ, ਹੁਣ ਦੂਜਾ ਸੂਆ ਸੂਗੀ।
ਹਾਂਜੀ, ਦੂਜਾ ਸੂਆ ਸੂਣਾ ਵੀਰ ਜੀ।
ਲਓ ਜੀ, ਦੂਜਾ ਸੂਆ ਦੋਸਤੋ।
ਆ ਵੇਖੋ ਵੀਰ ਜੀ।
ਬਾਕੀ ਰੰਗ ਰੁੰਗ ਬਹੁਤ ਸੋਹਣਾ, ਪ੍ਰਿੰਟ ਪ੍ਰਿੰਟ ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੇ ਬਾਕੀ ਕੱਦ ਕੁੱਦ ਵੀ ਸੋਹਣਾ, ਵੱਡੇ ਕੱਦ ਦੇ ਵਿੱਚ ਹੀ ਆ, ਮੀਡੀਅਮ ਤੋਂ ਉੱਚੀ ਹਾਈਟ ਆ ਇਸ ਵੈੜ ਦੀ।
ਹਾਂਜੀ,
ਦੂਜਾ ਸੂਆ ਤੇ ਮੂੰਹੋਂ ਦੰਦੀ ਤਾਂ ਪੂਰੀ ਹੋ ਗਈ ਜ਼ਬਾਨ।
ਹਾਂ, ਮੂੰਹ ਦੰਦੋਂ ਪੂਰੀ ਆ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਥਣ ਤੇ ਭਾਂਡੇ ਬਹੁਤ ਸਾਫ ਸੁਥਰੀ ਆ।
ਤੇ ਅੱਛਾ, ਦਿਨ ਕਿੰਨੇ ਕੁ ਲੈ ਜੂ ਅਜੇ?
ਦੇਣਾ ਜੀ ਵੀਰ ਜੀ 7-8 ਰਹਿੰਦੇ ਆ।
7-8।
ਹਾਂਜੀ, ਬਾਕੀ ਬਣੂ ਬਣੂ ਚੰਗੀ।
ਲਓ ਜੀ, 7-8 ਕੁ ਦਿਨ ਹਜੇ ਦੋਸਤੋ ਪਏ ਆ ਸੂਣ ਚ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਨਿਕਲੂਗਾ।
ਹਾਂਜੀ, ਪੂਰਾ ਵੀਰ ਜੀ।
ਲਓ ਜੀ, ਠੀਕ ਆ ਜੀ। ਸੋ 8-7 ਕੁ ਦਿਨ ਕੋਈ ਵੀ ਰੰਗ ਕੇ ਸੌਦਾ ਕਰ ਸਕਦਾ, 8-7 ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋਊਗੀ।
ਹਾਂਜੀ,
ਬਾਕੀ ਵੈੜ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਨਸਲ ਬਰੀਡ ਦੇ ਵਿੱਚ ਵੀ ਪੂਰੀ ਆ। ਬਾਕੀ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ। ਲਿਆਓ ਜੀ।
ਖੋਲੀ ਵੇਖਾ, ਖੋਲੀ ਵੇਖਾ।
ਠੀਕ ਆ। ਪਹਿਲੇ ਸੂਬੇ ਚ ਵਾਤਾ ਕਿੰਨਾ, 15-16 ਕਾ?
15-16 ਲੀਟਰ ਵੀਰ ਜੀ ਗਰੰਟੀ ਨਾਲ ਚਵਾਇਆ ਨੇ।
ਠੀਕ ਹੈ ਜੀ, ਲੈ ਜਾਓ ਜੀ।
ਬਾਕੀ ਜਾਤ ਨਸਲ ਬਹੁਤ ਜ਼ਿਆਦੀ ਵੱਛੀ ਨੂੰ।
ਹਾਂ,
ਹੌਲੀ ਹੌਲੀ ਹੌਲੀ।
ਲਓ ਜੀ। ਸੋ ਵੈੜ ਚੰਗੀ ਹੈ ਦੋਸਤੋ, ਵੈਸੇ ਲਵੀ ਆ, ਦੂਜਾ ਸੂਆ ਬੇਸ਼ੱਕ ਦੂਜਾ, ਮੂੰਹੋਂ ਦੰਦੀ ਜ਼ਬਾਨ ਆ। ਤੇ ਆਹ ਕਰੋ ਚੈੱਕ।
ਮੋੜ ਲਾ,
ਹਾਂਜੀ,
ਲੈ ਜਾ ਲੈ ਜਾ।
ਲਓ ਵੀ, ਸੋ ਹਾਈਟ ਵੀ ਜ਼ਿਕਰ ਕਰਤੀ ਆ ਵੀ ਹਾਈਟ ਵੀ ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਢਿੱਲ ਢੁੱਲ ਕਾਫੀ ਆ, ਲੇਵਾ ਹਜੇ ਬਣਾਊਗੀ ਦੋਸਤੋ, ਲਾਏ ਪਈ ਆ, ਲੇਵਾ ਪੂਰਾ 8-7 ਦਿਨਾਂ ਦੇ ਵਿੱਚ ਤਿਆਰੀ ਕਰ ਜੂ ਕਰਮਾਂ ਵਾਲੀ। ਤੇ ਅਜ਼ਾਦ ਕੀ ਕਰਦੇ ਆ ਮੁੱਲ ਡਿਮਾਂਡ ਕੀ?
ਵੀਰ ਜੀ ਵੱਛੀ ਦੇ ਆ 50,000 ਦੀ, ਤੇ 50,000 ਦੀ ਵਿਕਣ ਦਾ ਹੱਕ ਵੀ ਹੈਗਾ ਏ, ਤੇ ਪਰ ਅੱਜ ਆਪਾਂ ਵੱਛੀ ਦੇ ਦਾਂਗੇ 45,000 ਰੁਪਏ ਦੀ।
ਹਾਂ ਹਾਂਜੀ, 45 ਦੀ।
ਹਾਂਜੀ,
ਕੋਈ ਲੈਸ ਲੂਸ ਉਹਦੇ ਚੋਂ?
ਉਹ ਚੋਂ ਵੀਰ ਜੀ ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਜਿੱਦਾਂ ਦਾ ਹੋਊਗਾ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਵੱਛੀ ਬਰੀਡ ਬਹੁਤ ਜ਼ਿਆਦਾ ਪਿਓਰ HF ਚ ਆ।
ਹੂੰ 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 ਲਓ ਵੀ, ਅੱਜ ਦੋਸਤੋ 50,000 ਡਿਮਾਂਡ, 45,000 ਲੈਣ ਦੇਣ ਵਾਲੀ ਗੱਲਬਾਤ ਆ।
ਹਾਂਜੀ,
ਉਹਦੇ 'ਚੋਂ ਵੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਕੋਈ ਸੱਜਣ ਆਵੇ ਕਾਲ ਕਰੇ, ਬਾਕੀ ਮਾਨਤਾਨ ਹੋ ਜਾਊਗਾ। ਢਿੱਲਾ ਢੋਲਾ ਜਦੋਂ ਦੋਸਤੋ ਕੱਢ ਕੇ ਲੇਵਾ ਪੂਰਾ ਤਿਆਰ ਕਰ ਲਿਆ ਤੇ ਸਪੇਸ ਵੰਡ ਜਿਹੜੀ ਆਪਸੀ ਥਣਾਂ ਦੀ ਖੁੱਲ ਜਾਣੀ ਆ, ਵੰਡ ਵੁੰਡ ਪੂਰੀ ਵਧੀਆ ਥਣਾਂ ਦੀ ਆਪਸੀ, ਠੀਕ ਆ। ਤੇ ਬਾਕੀ ਤਿੱਪਣ ਆਪਦੀ ਪੂਰੀ ਤਸੱਲੀ ਹੈ ਜੀ।
ਤਿੱਪਣ ਵੀਰ ਜੀ ਇੱਕ ਨੰਬਰ ਆ। ਬਾਕੀ ਜਿਹੜੇ ਵੀਰ ਨੇ ਲੈਣੀ ਆਪਣੇ ਨੂੰ ਪਹਿਲਾਂ ਵੀਡੀਓ ਕਾਲ ਤੇ ਤਪਾਈ ਕਰਾ ਲੇ, ਫੇਰ ਆਪਣਾ ਸਾਈ ਬਿਆਨਾ ਪਾ ਦੇ, ਤੇ ਬਾਕੀ ਆ ਕੇ ਫੇਰ ਕਰਾਂ ਵੀ ਤਿੱਪ ਲੇ।
ਹਾਂ ਬਸ ਜੀ ਬਸ, ਬਿਲਕੁਲ ਜੀ।
ਹਾਂਜੀ
ਲਓ ਵੀ ਭਰਾਵੋ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਉਦਾਂ ਤੁਸੀਂ ਕਰ ਲਿਓ। ਅੱਗੇ ਆ ਗਈ ਆਪਣੇ ਕੋਲ ਇੱਕ ਸਾਹੀਵਾਲ ਰੰਗ ਚ।
ਵੀਰ ਜੀ, ਇਹ ਤੇ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ, ਇਹ ਗਾਂ ਨਹੀਂ, ਇਹ ਤੇ ਮੱਝ ਹੀ ਆ ਮੰਨ ਲਓ, ਕਿਉਂਕਿ ਇਹ ਦੁੱਧ ਵੀ ਤੁਹਾਨੂੰ ਪਤਾ ਫੈਂਟ ਵਾਲਾ ਨਿਕਲਣਾ।
ਠੀਕ ਆ। ਅੱਛਾ, ਚੰਗੀ ਫੈਟ ਵਾਲਾ ਹੁੰਦਾ।
ਹਾਂ, ਬਾਕੀ ਵੇਖੋ ਸੀਲ ਸਾਲ ਚੰਗੀ ਆ, ਬਾਕੀ ਕੱਦ ਕਾਠ ਵੀ ਚੰਗਾ, ਰਾਜੀ ਬਾਜੀ ਪੂਰੀ ਫੁੱਲ ਵੱਡੀ ਆ।
ਲਓ ਦੋਸਤੋ, ਵਜਨ ਲੋਡ ਪੂਰਾ, ਨਿੱਗਰ ਆ ਪੂਰੀ ਕਰਮਾਂ ਵਾਲੀ, ਚੰਗੀ ਜੰਮੀ ਪਲੀ ਵੇਖੋ।
ਬਾਕੀ ਇੱਧਰ ਦੇਖੋ, ਕੋਈ ਇਹਨੂੰ ਲੱਤ ਛੱਡਦਾ ਨਹੀਂ, ਲੈ ਵੇਖੋ ਭਾਵੇਂ ਇੱਧਰੋਂ ਬੈਠੇ ਰਹੋ, ਕੋਈ ਚੱਕਰ ਨਹੀਂ।
ਆ ਲੈ,
ਲਾ ਲਓ ਜੀ, ਲਓ ਜੀ।
ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ। ਆ ਲਓ।
ਬਾਕੀ ਵੀਰ ਜੀ ਬਣੂ ਬਹੁਤ ਜ਼ਿਆਦਾ, ਇਹ ਦਿਨ 7-8 ਖੜਦੀ ਆ। ਆ ਵੇਖੋ
ਅੱਛਾ, ਦਿਨ 8-7 ਲੈਂਦੀ ਆ।
8-7 ਲੈਂਦੀ ਆ, ਸ਼ਹਿਦ ਹੁੰਦਾ ਵੀਰ ਜੀ ਤਿੱਪਣ ਚ।
ਆ ਸੂਆ ਇਹ ਦੂਜਾ ਕਿ ਤੀਜਾ?
ਇਹ ਵੀਰ ਜੀ ਦੂਜਾ ਸੂਆ ਆਂਦੇ ਉਹ ਜਿੱਥੋਂ ਆਪਾਂ ਖਰੀਦੀ ਆ, ਤੇ ਬਾਕੀ ਪਹਿਲੇ ਸੂਏ ਦੁੱਧ 17 ਤੋਂ 18 ਲੀਟਰ ਗਰੰਟੀ ਨਾਲ ਭਰਿਆ ਇਹਨੇ।
ਦੂਜਾ, ਠੀਕ ਹੈ। ਅੱਛਾ ਜੀ।
ਹਾਂਜੀ, ਬਾਕੀ ਪਿੱਠ ਪੂੜਾ ਵੇਖੋ ਮੱਝਾਂ ਵਾਂਗੂ, ਗਾਂ ਗਾਂ ਦੀ ਮੱਝ ਹੀ ਆ। ਹਾਂਜੀ,
ਲਓ ਦੋਸਤੋ, ਪਹਿਲੇ ਸੂਏ ਦਾ ਮਿਲਕ ਰਿਕਾਰਡ ਵੀ ਤੁਹਾਨੂੰ ਦੱਸਤਾ। ਬਾਕੀ ਚੱਲੂਗੀ ਚੰਗੇ ਦੁੱਧ ਤੇ 15 ਤੋਂ ਪਲੱਸ, ਚੰਗੀ ਸੇਵਾ ਤੇ ਤੁਸੀਂ 15 ਤੋਂ ਉੱਤੇ ਦੁੱਧ ਲੈ ਸਕਦੇ ਜੇ ਚੰਗੀ ਸੇਵਾ ਕਰਕੇ, ਕਿਉਂਕਿ ਜਿਹੋ ਜਿਹਾ ਦੋਸਤੋ ਵਜਨ ਲੋਡ ਆ, ਆਰਡਰ ਵੀ ਸੋਹਣਾ ਬਣਾਉਣ ਡਈ ਆ ਕਰਮਾਂ ਵਾਲੀ।
ਹਾਂਜੀ
ਬਾਕੀ ਤੁਹਾਡੇ ਸਾਹਮਣੇ ਆ, ਅੱਜ ਜਿੰਨਾ ਕੁ ਵਿਖਾਲਾ ਤਿਆਰ ਕਰੀ ਖੜੀ ਆ ਉਹ ਤੁਹਾਡੇ ਸਾਹਮਣੇ ਆ। ਬਾਕੀ ਜੇਕਰ ਹੋਰ 5-6 ਦਿਨ 7 ਦਿਨ ਕੱਢ ਜਾਂਦੀ ਆ ਹਫ਼ਤੇ ਦੇ ਨੇੜੇ ਤੇੜੇ, ਤੇ ਆਰਡਰ ਹੋਰ ਵੀ ਸੋਹਣਾ ਬਣਾ ਕੇ ਤਿਆਰ ਕਰੂਗੀ, ਜਿੰਨਾ ਅਗਾਂਹ ਨੂੰ ਓਨਾ ਹੀ ਪਿਛਾਂਹ।
ਬਾਕੀ ਵੀਰ ਜੀ ਮੇਨ ਗੱਲ ਇਹਦੀ ਸੀਲੀ ਦੀ ਵੇਖੋ, ਨਹੀਂ ਤੇ ਸਾਹੀਵਾਲ ਜਰਸੀ ਕ੍ਰੋਸ ਹੱਥ ਨਹੀਂ ਲਾਉਣ ਦਿੰਦੀ ਗੱਬਣ।
ਆ ਨਹੀਂ ਲਾਉਣ ਦਿੰਦੇ।
ਇਹ ਵੇਖੋ ਭਾਵੇਂ ਬਿਨਾਂ ਵੰਗੇ ਦਾ ਇੱਥੇ ਬਹਿ ਕੇ ਤਿੱਪ ਲਓ, ਕੋਈ ਚੱਕਰ ਨਹੀਂਗਾ।
ਹਾਂ ਲਓ ਜੀ।
ਵੇਖੋ ਬਾਕੀ ਕੱਦ ਕਾਠ ਚੰਗਾ, ਰਾਜੀ ਰੂਜੀ ਪੂਰੀ ਫੁੱਲ ਆ।
ਲਿਓ ਜੀ, ਖੋਲ ਲਈਏ। ਤੇ ਸਾਹੀਵਾਲ ਜਰਸੀ ਦਾ ਕ੍ਰੋਸ, ਬਾਕੀ ਆਹ ਫੇਸ ਆ ਜੀ, ਠੀਕ ਆ। ਤੇ ਕਲਰ ਕੂਲਰ ਬਹੁਤ ਸੋਹਣਾ, ਰੰਗ ਬਹੁਤ ਵਧੀਆ। ਜਿਵੇਂ ਆਪਾਂ ਮੋਸਟਲੀ ਦੇਖਦੇ ਹਾਂ ਕਿ ਜਰਸੀ ਪਿਓਰ ਦੇ ਵਿੱਚ ਲਾਲ ਰੰਗ ਦੇਖਦੇ ਹਾਂ, ਸਾਹੀਵਾਲ ਦੇ ਵਿੱਚ ਵੀ ਦੇਖਦੇ ਹਾਂ, ਤੇ ਰੰਗ ਉਹੀ ਆ। ਬਾਕੀ ਕ੍ਰਾਸ ਹੈਗਾ ਦੋ ਬਰੀਡਾਂ ਦਾ, ਜਰਸੀ ਤੇ ਸਾਹੀਵਾਲ ਦਾ। ਹਾਂ ਲਓ, ਠੀਕ ਹੈ ਜੀ। ਸੋ ਬਖਾਲਾ ਇੱਕ ਆਈਡੀਆ ਦੋਸਤੋ ਹੈਗਾ, ਬਖਾਲੇ ਤੋਂ ਵੀ ਵਧੀਆ ਦੁੱਧ ਭਰਨਾ ਚਾਹੀਦਾ। ਤੇ ਅੱਗੇ ਉੱਥੇ ਗੱਲ ਆਣ ਕੇ ਮੁੱਕਦੀ ਹੈ ਵੀ ਚੰਗੀ ਸੇਵਾ ਹੋਈ ਤੇ ਦੁੱਧ ਵੀ ਵਧੇਰੇ ਲੈ ਸਕਦੇ ਜੇ, ਕਿਉਂਕਿ ਕੱਦ ਕਾਠ ਜਿਹੋ ਜਿਹਾ ਹੈਗਾ, ਜਿੱਡੇ ਵੱਡੇ ਕੱਦ ਬੁੱਤ ਦੇ ਵਿੱਚ ਆ, ਅਡਰ ਕੁਆਲਿਟੀ ਜਿਹੜੀ ਦੋਸਤੋ ਉਹੋ ਜਿਹੀ ਬਣਾ ਕੇ ਤਿਆਰ ਕਰੀ ਜਾਂਦੀ ਪਈ ਆ। ਤੇ 5-7 ਦਿਨਾਂ ਤੱਕ ਪੂਰੀ ਤਿਆਰੀ ਹੋਊਗੀ। ਠੀਕ ਹੈ ਜੀ। ਬਾਕੀ ਅਜ਼ਾਦ ਭਾਈ ਤਿੱਪਣ ਬੌਲਾ ਭੰਨ ਲਿਆ ਕਿ ਸ਼ਹਿਦ ਹੀ ਆ ਹੁਣ ਵੀ?
ਨਹੀਂ ਨਹੀਂ ਵੀਰ ਜੀ, ਸ਼ਾਇਦ ਆਉਂਦੇ ਤੇ ਬਾਕੀ ਜਿੰਨੇ ਵੀਰ ਨੇ ਆਪਣੇ ਤੋਂ ਖਰੀਦਣੀ ਹੋਈ, ਆਪਾਂ ਨੂੰ ਵੀਡੀਓ ਕਾਲ ਤੇ ਤਪਾਈ ਕਰਾ ਦਾਂਗੇ, ਫਿਰ ਆਪਦਾ ਸਾਈ ਬਿਆਨਾ ਪਾ ਦੇ।
ਹੂੰ ਹੂੰ ਹੂੰ।
ਹਾਂਜੀ।
ਲਓ ਜੀ,
ਬਾਕੀ ਵੀਰ ਜੀ ਵੇਖੋ ਸੀਲ ਸਲੱਗ ਬਹੁਤ ਜ਼ਿਆਦੀ ਕਰਮ ਵਾਲੀ।
ਮਾਣਾ ਰਿਕਾਰਡ ਹੀ ਟੁੱਟੇ ਪਏ ਆ ਸੀਲ ਸਲਾਗ ਵਾਲੇ ਪਾਸਿਓਂ ਤੇ।
ਹਾਂ, ਬਣੂ HF ਗਾਂ ਵਾਂਗੂ ਹੀ।
ਆ ਲਓ ਜੀ, ਹਾਂ ਲਓ ਵੀ, ਕਰੀ ਚਲੋ ਤਸੱਲੀਆਂ ਜਿੱਦਾਂ ਮਰਜ਼ੀ। ਠੀਕ ਆ।
ਬਾਕੀ ਪਿੱਠ ਪੁੜਾ ਵੇਖੋ ਮੱਝਾਂ ਵਾਂਗੂ ਲੱਗਾ ਪਿਆ ਇਹਨੂੰ ਗਾਂ ਨੂੰ।
ਹਾਂ ਨਹੀਂ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਚੰਗੀ ਸੰਭੀ ਸੁੰਭੀ ਕਰਮ ਵਾਲੀ।
ਹਾਂਜੀ ਹਾਂਜੀ।
ਠੀਕ ਆ। ਲਓ ਜੀ ਅਜ਼ਾਦ ਭਾਈ, ਕੀ ਮੁੱਲ, ਕੀ ਡਿਮਾਂਡ?
ਮੁੱਲ ਤੇ ਵੀਰ ਜੀ ਇਹੋ ਜਿਹੀ ਗਾਂ ਦੇ ਮੰਨ ਲਓ 65,000 ਦੀ ਵਿਕਦੀ ਆ, ਤੇ ਪਰ ਆਪਾਂ ਹੁਣ 57,000 ਰੁਪਏ ਚ ਮਾਨਤਾਨ ਕਰ ਦਾਂਗੇ।
ਹਾਂਜੀ, 57 ਚੋਂ।
ਹਾਂਜੀ।
ਠੀਕ ਆ ਜੀ।
ਤੇ ਬਾਕੀ ਵੀਰ ਜੀ ਦੁੱਧ 20 ਕਿਲੋ ਹੀ ਚਵਾਊਗੀ, ਪਰ ਆਪਾਂ ਜ਼ਿਆਦਾ ਨਹੀਂ ਆਂਦੇ, 17 18 ਦੀ ਆਪਾਂ ਨੂੰ ਗਰੰਟੀ ਮਿਲੀ, 17 18 ਤੇ ਖੁੱਲਾ ਚਵਾਉਣਾ, ਜੇ ਹਿਸਾਬ ਨਾਲ ਥਣ ਭਾਂਡੇ ਤੋਂ ਬਣਦੀ ਆ। ਆ ਵੇਖੋ HF ਗਾਈਆਂ ਨੂੰ ਘੱਟ ਜੂਗੀ ਬਣਨ ਲੱਗਿਆ।
ਹੂੰ ਹੂੰ ਹੂੰ
ਹਾਂ, ਬਾਕੀ ਮੇਨ ਗੱਲ ਵੀਰ ਜੀ ਸੀਲ ਸਲੱਗ ਤੇ ਇੱਕ ਰਾਜੀ ਬਾਜੀ ਆ।
ਬਸ ਚੰਗੀ ਆ।
ਤੇ ਬਾਕੀ ਆਉਣ ਵਾਲੇ ਦਿਨ ਵੀ ਤੁਹਾਨੂੰ ਪਤਾ ਗਰਮੀ ਦੇ ਇਹਨਾਂ ਦੇ ਆ, ਕਿਉਂਕਿ ਇਹਨਾਂ ਗਰਮੀ ਗੁਰਮੀ ਵੀ ਮਨਾਉਣੀ, ਦੁੱਧ ਵੀ ਚੰਗਾ ਚਵਾ ਜਾਣਾ।
ਬਸ ਬਸ ਬਸ, ਧੁੱਪੇ ਬੰਨ ਦੋ, ਛਾਵੇਂ ਬੰਨ ਦੋ।
ਹਾਂ, ਬਾਕੀ ਵੇਖੋ ਕੋਈ ਮਾਰਨ ਸ਼ਾਰਨ ਦਾ ਨਹੀਂ ਕੋਈ, ਵੇਖੋ ਸੀਲ ਠੰਡੀ ਵੇਖੋ, ਉਦਾਂ ਮੂੰਹ ਫੜਾਈ ਜਾਂਦੀ ਲੈ, ਕੋਈ ਚੱਕਰ ਨਹੀਂ।
ਠੀਕ ਆ। ਹਾਂ ਲੈ
ਲਾ ਵੇਖੋ,
ਲੈ ਵੀ, ਪੂਰੀ ਸੀਲ ਸਲਾਗਾ ਦੋਸਤੋ, ਠੰਡੀ ਆ ਜਿੰਨੀ ਵੀ ਆ।
ਆਹ ਵੇਖੋ। ਹਾਂ, ਬਾਕੀ ਵੀਰ ਜੀ ਸਾਂਭੀ ਕਿਸੇ ਨੇ ਚੰਗੀ ਜਿੱਥੋਂ ਆਪਾਂ ਲਈ ਆ।
ਹਾਂ, ਤੇ ਬੰਨ ਬੁੰਨ ਵੀ ਬਿਲਕੁਲ ਉਵੇਂ ਹੈਗਾ ਉੱਪਰ।
ਹਾਂਜੀ।
ਤੇ ਨਸਲ ਬਰੀਡ ਦੇ ਵਿੱਚ ਵੀ ਤੁਹਾਨੂੰ ਦੱਸ ਦਿੱਤਾ ਵੀ ਕ੍ਰੋਸ ਆ। ਠੀਕ ਆ। ਤੇ 57,000 ਦੀ ਹੁੰਦੀ ਹੈ।
57,000 ਦੀ ਦੇ ਦਾਂਗੇ ਆਪਾਂ, ਕੋਈ ਮੁੱਲ 65 70 ਨਹੀਂ ਕਰਨਾ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ।
57,000 ਦੀ ਮਿਲ ਜੂਗੀ। ਤੇ ਬਾਕੀ ਇੱਕ ਵਾਰੀ ਆ ਥਣ ਤੁਹਾਨੂੰ ਦਿਖਾ ਦਈਏ ਥੋੜਾ ਹੋਰ ਨੇੜੇ ਤੋਂ। ਆਹ ਲਓ ਜੀ। ਲੈ ਵੀ ਅਜ਼ਾਦ ਭਾਈ, ਇਸ ਤੋਂ ਬਾਅਦ ਇੱਕ ਆਪਣੇ ਕੋਲ ਕੱਟੀ ਜਿਹੜੀ ਆ ਝੋਟੀ ਆ ਘਰ ਦੀ।
ਹਾਂਜੀ ਵੀਰ ਜੀ, ਇਹ ਮੂੰਹੋਂ ਨਾ ਦੋ ਦੰਦ ਆ ਕੱਟੀ, ਪਿਓਰ ਦੋ ਦੰਦ ਆ।
ਅੱਛਾ ਜੀ।
ਇਹ ਨਾ ਕੱਲ ਹੀ ਆਪਾਂ ਚੈੱਕ ਕਰਾਈ ਆ, ਮੰਨ ਲਓ 3 ਮਹੀਨਿਆਂ ਦਾ ਕੋਈ ਦਿਨ ਇਹਦੇ ਘੱਟ ਆ।
ਹਾਂ ਹਾਂ। ਅੱਛਾ।
ਤੇ ਬਾਕੀ ਜਿਹੜੇ ਵੀਰ ਨੇ ਆਪਣੇ ਤੋਂ ਲੈਣੀ ਹੋਈ ਹੁਣ ਤੇ ਆਪਾਂ ਚਲੋ ਕੱਲ ਚੈੱਕ ਕਰਾਈ ਆ, ਹੁਣ ਲੈ ਜਾਓ ਕੋਈ 5 7 10 ਦਿਨਾਂ ਨੂੰ ਆਪਦੀ ਚੈੱਕ ਕਰਾ ਕੇ ਤੇ ਫੋਨ ਕਰਦੇ ਆਪਾਂ ਨੂੰ, ਕੋਈ ਚੱਕਰ ਨਹੀਂ, ਗਰੰਟੀ ਨਾਲ ਵੀਰ ਜੀ ਆਪਾਂ ਚੈੱਕ ਕਰਾਈ ਆ।
ਹੂੰ ਹੂੰ 3 ਮਹੀਨੇ ਆਪਣੀ ਚੈੱਕ ਪਾਸ ਆ।
ਹਾਂ, ਤਿੰਨਾਂ ਤੋਂ ਅੰਦਰ ਹੀ ਆ ਵੀਰ ਜੀ, ਮੂੰਹੋਂ ਵੀ ਪਿਓਰ ਵੀਰ ਜੀ ਆ ਦੋ ਦੰਦ ਆ।
ਲਓ ਜੀ। ਸੋ ਦੋਸਤੋ ਜੇ ਆਹ ਲਓ ਜੀ, ਠੀਕ ਆ ਜੀ, ਠੀਕ ਆ।
ਬਾਕੀ ਵੀਰ ਜੀ ਕੱਦ ਦੀ ਮੰਨ ਲਓ ਥੋੜੀ ਕੁ ਮੀਡੀਅਮ ਆ।
ਆ ਕੱਦ ਦੀ ਮੀਡੀਅਮ ਰਹਿ ਗਈ ਆ ਵੈਸੇ।
ਹਾਂ, ਬਾਕੀ ਵੀਰ ਜੀ ਹੈ ਪਿਓਰ ਮੋਹਰਾ, ਇੱਕ ਵਾਲ ਵੀ ਚਿੱਟਾ ਨਹੀਂ ਜੀ, ਦੇਖੋ।
ਲਓ ਜੀ, ਠੀਕ ਆ।
ਤੇ ਸਿੰਗ ਵੀ ਵੇਖੋ, ਨਿੱਕਾ ਸਿੰਗ ਲੱਗਾ।
ਸੋ ਮੱਥੇ ਤੋਂ ਲੈ ਕੇ ਦੋਸਤੋ ਪੂਛ ਤੱਕ ਬਿਲਕੁਲ ਜੈਡ ਬਲੈਕ, ਆਪਾਂ ਕਹਿ ਸਕਦੇ ਹਾਂ ਵੀ ਜੈਡ ਬਲੈਕ। ਤੇ ਸਿੰਗ ਸੁੰਗ ਵੀ ਤੁਸੀਂ ਵੇਖੋ ਗੁਲਾਈ ਦੇ ਵਿੱਚ ਪੂਰਾ
ਸਿੰਗ ਵੇਖੋ, ਪੂਰਾ ਗਲਾਈ ਚ ਨਿੱਕਾ ਸਿੰਗ ਲੱਗਾ।
ਨਿੱਕਾ ਸਿੰਗ ਆ ਗੁਲਾਈ ਦੇ ਵਿੱਚ। ਤੇ ਥੋੜਾ ਜਿਹਾ ਇਹਨੂੰ ਹਿਲਾ ਦਈਏ ਪਿੱਛੋਂ ਮਾੜਾ, ਥਣ ਤੁਹਾਨੂੰ ਵਿਖਾ ਦਈਏ। ਚਾਰ ਹੀ ਥਣ ਹੋਣਗੇ ਜੀ।
ਬਸ ਚਾਰ ਚਾਰ ਵੀਰ ਜੀ, ਇੱਕ ਵਾਲ ਚਿੱਟਾ ਨਹੀਂ ਵੀਰ ਜੀ ਇਹਦਾ।
ਹਾਂ,
ਕਾਸ਼ ਉਧਰ ਇੱਕ ਹੀ
ਲਓ ਜੀ। ਸੋ ਝੋਟੀ ਜਿਹੜੀ ਦੋਸਤੋ ਅੱਜ ਗੱਬਣ ਚੈੱਕ ਪਾਸ ਆ, ਆਪਣੀ ਇਹਨਾਂ ਨੇ ਚੈੱਕ ਪਾਸ ਕਰਾਈ ਹੈ ਵੀਰਾਂ ਨੇ।
ਆ ਵੇਖੋ, ਸੀਲ ਵੀ ਵੇਖੋ ਕਿੰਨੀ ਚੰਗੀ ਹੈ।
ਬਾਕੀ ਅੱਗੋਂ ਜਿਹੜਾ ਕੋਈ ਖਰੀਦਦਾਰ ਵੀਰ ਆ ਰਿਹਾ, ਆਪਦਾ ਸਾਈ ਬਿਆਨਾ ਕਰਕੇ ਚੈੱਕ ਪਾਸ ਕਰਾ ਸਕਦੇ ਜੇ। 3 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ।
ਹਾਂਜੀ
ਤੇ ਜੇਕਰ ਕੋਈ ਵੀਰ ਡਾਕਟਰ ਸਾਹਿਬ ਤੇ ਵੀ ਟਿਕਿਆ ਰਹਿਣਾ ਚਾਹੁੰਦਾ ਤੇ ਡਾਕਟਰ ਸਾਹਿਬ ਨਾਲ ਵੀ ਤੁਹਾਡੀ ਕੋਈ ਗੱਲ ਕਰਾ ਦੇਣਗੇ, ਜਿੱਤੋਂ ਵੀ ਚੈੱਕ ਕਰਵਾਈ ਆ।
ਹਾਂਜੀ,
ਫਿਲਹਾਲ ਕੋਈ ਵੀਰ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ। ਆਪਾਂ ਹਰ ਵਾਰ ਕਹਿੰਦੇ ਆ ਪਸ਼ੂ ਲੈਣਾ, ਪੈਸੇ ਲਾਉਣੇ ਆ ਤੇ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ। ਸਾਈ ਬਿਆਨਾ ਕਰਕੇ ਆਪਣਾ ਵੀ ਤੁਸੀਂ ਜਿਹੜਾ ਚੈੱਕ ਕਰਵਾ ਸਕਦੇ ਜੇ, ਕੋਈ ਧੜਕੂ ਵਾਲੀ ਗੱਲ ਨਹੀਂ ਗੀ।
ਖੋਲੀ ਕਾਸ਼।
ਚਾਰ ਥਾਣਾ, ਸਪੇਸ ਪੂਸ ਵੀ ਤੁਹਾਨੂੰ ਦਿਖਾਉਣੇ ਆ, ਕਰੋ ਚੈੱਕ ਜੀ, ਠੀਕ ਆ। ਕਿਸੇ ਤਰ੍ਹਾਂ ਦਾ ਕੋਈ ਪੰਜਵਾਂ ਥਣ ਨਹੀਂ ਲੱਗਾ ਨਾਲ ਐਕਸਟਰਾ ਜਾਂ ਕੋਈ ਸਰੂ ਜੀ। ਆ ਲਓ, ਚਾਰ ਥਾਣਾ, ਵੱਟ ਵੁੱਟ ਝੋਲੀ ਝਾਲੀ ਸੋਹਣੀ ਬਣਾਊਗੀ ਕਰਮਾਂ ਵਾਲੀ। ਬਾਕੀ ਇੱਕੋ ਗੱਲ ਆ ਵੀ ਤੁਹਾਨੂੰ ਦੱਸਦਾ ਵੀ ਮੀਡੀਅਮ ਹਾਈਟ ਆ, ਮੀਡੀਅਮ ਜੀ ਹਾਈਟ ਆ। ਕਈ ਵਾਰ ਸਾਂਭ ਸੰਭਾਲ ਦੇ ਵਿੱਚ ਵੀ ਥੋੜਾ ਜਿਹਾ ਕਹਿ ਦਈਏ ਪਸ਼ੂ ਗਰੋਥ ਕਈ ਵਾਰ ਲੇਟ ਕਰਦੇ ਆ, ਘੱਟ ਕਰਦੇ ਆ।
ਹਾਂਜੀ,
ਤੇ ਬਾਕੀ ਗੱਬਣ ਚੈੱਕ ਪਾਸ।
ਬਾਕੀ ਵੀਰ ਜੀ ਇਹ ਰਵਾ ਹੀ ਇੰਨਾ ਕਿ ਮੰਨ ਲਓ ਜ਼ਿਆਦਾ ਨਹੀਂ, ਮੰਨ ਲਓ ਕੱਦ ਕਾਠ ਕਰਦੀ ਮਈਆਂ, ਆਪਾਂ ਝੂਠ ਮਾਰ ਦਈਏ ਕਿ ਇੰਨੀ ਵੱਡੀ ਬਣ ਜੂ, ਕੋਈ ਚੱਕਰ ਨਹੀਂ, ਰਵਾ ਹੀ ਮੰਨ ਲਓ ਛੋਟੀ ਮੈਂ ਹੀ। ਤੇ ਬਾਕੀ ਦੁੱਧ ਅੱਜ ਵੀਰ ਜੀ ਚੰਗਾ ਚਵਾਉਂਦੀ, ਇੱਕ ਹੈ ਪਿਓਰ ਮੋਹਰਾ ਦੀ, ਵੇਖੋ ਇੱਕ ਵਾਲ ਵੀ ਚਿੱਟਾ ਨਹੀਂ ਪੂਛ ਚ।
ਹਾਂ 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 ਹੂੰ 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 ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਜੈਡ ਬਲੈਕ ਝੋਟੀ ਆ, ਬਹੁਤ ਸੋਹਣੀ ਆ। ਇੱਥੇ ਕ ਬਣੀ ਆ ਤੇ ਇੱਥੇ ਕ ਵਜਨ ਵੁਜਨ ਇੱਥੇ ਕ ਹੁੰਦਾ ਜਾਣਾ ਕਰਮੀ ਆ ਕਰਮ ਵਾਲੀ ਦਾ।
ਹਾਂ ਇੱਥੇ ਹੁੰਦਾ ਜਾਣਾ। ਹਾਂਜੀ, ਅਜੇ ਮੂੰਹ ਵੈਸੇ ਦੋ ਦੰਦ ਆ ਜੇ।
ਤੇ ਬਾਕੀ ਲਿਆ ਵੀਰ ਇਹਨੂੰ ਵੀ ਖੋਲ ਕੇ ਤੋਰ ਦਈਏ। ਲਾ ਦੋਂਦੀ ਆ, ਨਾਲੇ ਹੈ ਵੀ ਨਵੀਂ, ਕੋਈ ਪੱਕੀ ਨਹੀਂ ਗੀ ਆ।
ਹਾਂਜੀ, ਪਿਓਰ ਦੋ ਦੰਦ ਆ ਜੇ, ਪੱਕੀ ਨਹੀਂ ਗਈ, ਇਹ ਨਹੀਂ ਕੋਈ ਆਖੇ ਕਿ ਪੱਕੀ ਆ, ਕਿ ਜੇ ਕੂਲੀ ਝੋਟੀ ਆ, ਮੂੰਹੋਂ ਦੋ ਦੰਦ ਹੀ ਹੋਈ ਹੈ ਜੇ।
ਲਓ ਜੀ। ਸੋ ਪਹਿਲਾਂ ਵੀ ਝੋਟੀਆਂ ਦੋਸਤੋ ਘਰੋਂ ਵੀਰ ਨੇ ਵੇਚੀਆਂ ਐ, ਜਦੋਂ ਬੱਤਰ ਪਸ਼ੂ ਆ ਜਾਂਦੇ ਆ, ਕਿਉਂਕਿ ਇੱਕ ਪਸ਼ੂ ਵਪਾਰ ਦਾ ਕੰਮ ਆ ਤੇ ਲੱਗਦਾ ਵੀ ਚਲੋ ਕਿਤੇ ਨਾ ਕਿਤੇ ਹੋਰ ਵਪਾਰ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਘਰੋਂ ਪਸ਼ੂ ਸੇਲ ਕਰ ਦਈਏ। ਆ ਲਓ ਜੀ, ਠੀਕ ਹੈ ਜੀ। ਆਜ਼ਾਦ, ਮਦਰ ਦਾ ਇਸ ਦਾ ਮਿਲਕ ਆਪਣੇ ਕੋਲ ਹੀ ਰਹੀ ਹੈ ਮਦਰ ਵੀ?
ਕੋਲ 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 ਵੀਰ ਜੀ, ਕੋਲ ਰਹੀ ਸੀ।
ਕਿੰਨਾ ਕੁ ਦੁੱਧ ਨਾਰਮਲ ਦਰਮਿਆਨੀ ਸੇਵਾ ਤੇ ਜੋ ਵੀ ਆਪਾਂ ਘਰੋਂ ਚੋਂਦੇ ਆ?
10 ਕਿਲੋ ਵੀਰੇ ਦਿੱਤਾ, ਮੈਂ ਝੂਠ ਮਾਰੀ ਜੀ 12 14 ਕੋਈ ਫਾਇਦਾ ਨਹੀਂ, ਨਾ ਤੇ ਕਿਸੇ ਨੇ ਵੇਖਿਆ ਤੇ ਨਾ ਹੀ ਕਿਸੇ ਨੂੰ ਮੰਨ ਲਓ ਅੱਖ ਨੂੰ ਭਾਵੇਂ 16 ਵੀ ਆਈ, ਕੋਈ ਚੱਕਰ ਨਹੀਂ, ਜਿਹੜਾ ਦਿੱਤਾ 10 ਕਿਲੋ ਦੇ ਲਾਗੇ ਬੰਨੇ ਦੁੱਧ ਦਿੱਤਾ।
ਹਾਂ ਹਾਂ, ਵੇਖਿਆ ਜੀ। ਜੋ ਰਿਐਲਿਟੀ ਦੇ ਵਿੱਚ ਵੀਰ ਜੀ ਪੁੱਛਣ ਦਾ ਮਤਲਬ ਤਾਂ ਹੀ ਹੈ ਵੀ ਕੋਈ ਸਹੀ ਜਾਣਕਾਰੀ ਮਿਲ ਜੇ।
ਹਾਂਜੀ ਹਾਂਜੀ, ਅੱਖ ਨੂੰ ਵੀਰ ਕਈ ਆਖਦੇ 14 15, ਪਰ ਨਹੀਂ, ਜਿਹੜਾ ਆਪਾਂ ਸਹੀ ਆਪਾਂ ਉਹਨਾਂ ਦੁੱਧ ਦੱਸਾਂਗੇ।
ਤੇ ਠੀਕ ਹੈ ਭਰਾ।
ਹਾਂਜੀ।
ਤੇ ਕੀ ਮੁੱਲ ਵਾਲੀ ਰਹੂਗਾ ਇਸ ਝੋਟੀ ਦਾ?
ਮੁੱਲ ਤੇ ਵੀਰ ਜੀ ਮੰਨ ਲਓ ਝੋਟੀ ਜੇ ਔਂਸਰ ਲੈਣੀ ਉਹ 30 32 ਹਜ਼ਾਰ ਤੋਂ ਘੱਟ ਤੇ ਔਂਸਰ ਨਹੀਂ ਮਿਲਦੀ।
ਹਾਂਜੀ ਹਾਂਜੀ।
ਇਹ ਤੇ ਫੇਰ ਗੱਭਣ ਆ।
ਹਾਂ,
ਇਹ ਵੀਰ 40,000 ਚ ਮਾਨਤਾਨ ਕਰ ਦਾਂਗੇ ਖੁੱਲਾ।
40 ਚੋਂ।
ਹਾਂਜੀ।
ਠੀਕ ਹੈ ਜੀ।
ਬਾਕੀ ਵੀਰ ਜੀ ਝੋਟੀ ਚੰਗੀ ਆ, ਜਿਹੜੀ ਤੁਹਾਨੂੰ ਗੱਲਾਂ ਦੱਸੀਆਂ ਗੱਲਾਂ ਪੂਰੀਆਂ ਨਿਕਲਣਗੀਆਂ।
ਹੂੰ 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 ਲਓ ਵੀ ਭਰਾਵਾ, ਥੋੜਾ ਜਿਹਾ ਹੋਰ ਦੂਰੀ ਤੋਂ ਦਿਖਾ ਦਈਏ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਸਾਈ ਬਿਆਨਾ ਕਰਨਾ।
ਹਾਂਜੀ।
ਹਾਈਟ ਮੀਡੀਅਮ, ਸਮੱਧਰ ਮੀਡੀਅਮ ਹਾਈਟ ਆ ਝੋਟੀ। ਵੈਸੇ ਜਿੰਨੀ ਕੁ ਉਮਰ ਆ ਦੋਸਤੋ ਕੱਦ ਕਰੂਗੀ, ਜਵਾਨ ਹੁੰਦਿਆਂ ਤੱਕ ਵਧੂਗੀ ਅਜੇ ਕਰਮਾਂ ਵਾਲੀ। ਫਿਲਹਾਲ ਹੁਣ ਮੀਡੀਅਮ ਦਰਮਿਆਨੀ ਹਾਈਟ ਮੰਨ ਕੇ ਕੋਈ ਸੌਦਾ ਕਰ ਲੇ। ਤੇ ਇਹ ਅੱਜ ਤਿੰਨ ਪਸ਼ੂ ਸੀਗੇ ਵੀਰ ਅਜ਼ਾਦ ਕੋਲ। ਪਿੰਡ ਕਮਾਲਪੁਰ ਤੁਸੀਂ ਵਿਜ਼ਿਟ ਕਰਨੀ ਹੈ, ਨੇੜੇ ਪਿੰਡ ਹੈ ਸ਼ਬਾਜਪੁਰ। ਤੇ ਅਜ਼ਾਦ ਭਾਈ ਬੋਲ ਦਿਓ ਨੰਬਰ।
ਨੰਬਰ 9779914251।
ਠੀਕ ਹੈ ਜੀ।
ਹਾਂਜੀ।
ਠੀਕ ਹੈ ਭਰਾ। ਤੇ ਫਿਲਹਾਲ ਇਹ ਪਸ਼ੂ ਸੀ ਅੱਜ ਆਪਣੇ ਕੋਲ।
ਹਾਂਜੀ, ਇਹੀ ਤਿੰਨੇ ਵੀਰ ਜੀ ਆਪਣੇ ਤੋਂ।
ਠੀਕ ਹੈ ਜੀ। ਲਓ ਵੀ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਵਧੇਰੇ ਗੱਲਬਾਤ ਕਰ ਲਿਓ। ਠੀਕ ਹੈ ਜੀ। ਆਉਣ ਦਾ ਜਾਣ ਦਾ ਕੋਈ ਐਡਰੈਸ ਕਨਫਰਮ ਨਹੀਂ ਹੋਇਆਗਾ ਤਾਂ ਫਿਰ ਵੀ ਤੁਸੀਂ ਜਿਹੜੀ ਕਾਲ ਕਰਕੇ ਪੁੱਛ ਸਕਦੇ ਜੇ ਗੱਲਬਾਤ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਆਲੀ ਆ ਸਟੋਰੀ।